Vande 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 हमको ये ਗੁਲਿਸਤਾਨ।
ਆਜ਼ਾਦੀ ਦਿਹਾੜੇ ਤੇ ਅੱਜ ਦੇ ਜਨਰੇਸ਼ਨ ਜਿਹੜੇ ਬੱਚੇ ਹੈ ਸਾਡੇ, ਉਹਨਾਂ ਨੂੰ ਆਪਣੇ ਦੇਸ਼ ਦੇ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ ਹੈ। ਔਰ ਉਸ ਦੇ ਇਹ ਬੱਚੇ ਜਿਹੜੇ ਛੋਟੇ ਛੋਟੇ ਬੱਚੇ ਤੁਸੀਂ ਦੇਖ ਰਹੇ ਹੋ, ਪਰੇਡ ਕਰ ਰਹੇ ਹੈ ਸ਼ਹਿਰ ਦੇ ਵਿੱਚ ਔਰ ਲੋਕਾਂ ਨੂੰ ਜਾਗਰੂਕ ਕਰ ਰਹੇ ਦੇਸ਼ ਭਗਤੀ ਦੇ ਲਈ। ਕੌਮੀ ਝੰਡੇ ਨੂੰ ਲੈ ਕੇ ਇਹਨਾਂ ਵੱਲੋਂ ਇਹ ਸੰਦੇਸ਼ ਦਿੱਤਾ ਜਾ ਰਿਹਾ ਹੈ ਕਿ ਇਸ ਝੰਡੇ ਦੇ ਲਈ ਸਾਡੇ ਦੇਸ਼ ਕੇ ਸ਼ਹੀਦਾਂ ਨੇ ਕਿਸ ਤਰ੍ਹਾਂ ਕੁਰਬਾਨੀ ਦੇ ਕੇ ਆਜ਼ਾਦੀ ਲਈ ਹੈ, ਉਸ ਨੂੰ ਜਿੰਦਾ ਰੱਖਣਾ ਸਾਡੀ ਸਭ ਦੀ ਜ਼ਿੰਮੇਵਾਰੀ ਹੈ। ਸਮਾਣਾ ਦੇ ਮੁਦਗਿਲ ਪਲੇਵੇ ਸਕੂਲ ਦੇ ਜਿਹੜੇ ਤੁਸੀਂ ਦੇਖ ਨੰਨੇ ਮੁੰਨੇ ਬੱਚੇ ਹੈ ਛੋਟੇ ਛੋਟੇ, ਜਿਹੜੇ ਕਿ ਸ਼ਹਿਰ ਦੇ ਵਿੱਚ ਰਾਸ਼ਟਰੀ ਝੰਡਾ ਲੈ ਕੇ, ਕੌਮੀ ਝੰਡਾ ਲੈ ਕੇ ਜਾਗਰੂਕ ਕਰ ਰਹੇ ਹੈ ਦੇਸ਼ ਦੀ ਆਜ਼ਾਦੀ ਦੇ ਲਈ ਝੰਡੇ ਨੂੰ ਕਿਸ ਤਰ੍ਹਾਂ ਅਸੀਂ ਇਸਕੀ ਉਸ ਸ਼ਾਨ ਨੂੰ ਕਾਇਮ ਰੱਖਣਾ ਹੈ।
ਵੀਰ ਜੀ, ਹਰ ਸਾਲ ਮੌਦਗਿਲ ਪਲੇਵੇ ਸਕੂਲ ਵੱਲੋਂ ਇਹ ਰੈਲੀ ਕੱਢੀ ਜਾਂਦੀ ਹੈ ਪੰਦਰਾਂ ਅਗਸਤ ਦੇ ਸੰਬੰਧ ਵਿੱਚ, ਤੇ ਇਸ ਦਾ ਮੇਨ ਮੋਟਿਵ ਹੁੰਦਾ ਹੈ ਵੀ ਤਾਂ ਕਿ ਲੋਕਾਂ ਦੇ ਵਿੱਚ ਆਜ਼ਾਦੀ ਦੀ ਭਾਵਨਾ ਪੈਦਾ ਹੋਵੇ ਤੇ ਬੱਚਿਆਂ ਦੇ ਵਿੱਚ ਵੀ ਇਸ ਦੇ ਪ੍ਰਤੀ ਜਾਗਰੂਕਤਾ ਹੋਵੇ, ਕਿਉਂਕਿ ਅੱਜ ਕੱਲ੍ਹ ਆਪਾਂ ਮਤਲਬ ਹੋਰ ਜਿਹੜੇ ਇਵੈਂਟਸ ਨੇ ਉਹਦੇ ਵਿੱਚ ਤਾਂ ਆਪਾਂ ਭਾਗ ਲੈਂਦੇ ਹਾਂ, ਪਰ ਦੇਸ਼ ਦੀ ਆਜ਼ਾਦੀ ਵਾਲੇ ਇਵੈਂਟ ਦੇ ਵਿੱਚ ਬੱਚਿਆਂ ਨੂੰ ਜਾਣਕਾਰੀ ਨਹੀਂ ਦਿੱਤੀ ਜਾਂਦੀ। ਤਾਂ ਇਸ ਕਰਕੇ ਸਾਡਾ ਉਪਰਾਲਾ ਹਰ ਸਾਲ ਤੋਂ ਹੀ ਇਹ ਹੁੰਦਾ ਹੈ ਵੀ ਅਸੀਂ ਬੱਚਿਆਂ ਦੇ ਵਿੱਚ ਆਜ਼ਾਦੀ ਦੀ ਭਾਵਨਾ ਪੈਦਾ ਕਰੀਏ, ਤਾਂ ਕਿ ਇਹ ਛੋਟੇ ਛੋਟੇ ਬੱਚੇ ਨੇ, ਇਹਨਾਂ ਦੇ ਵਿੱਚ ਹੁਣੇ ਤੋਂ ਹੀ ਦੇਸ਼ ਦੇ ਪ੍ਰਤੀ ਔਰ ਬਹੁਤ ਜ਼ਿਆਦਾ ਲਗਾਵ ਹੋਵੇ, ਲਗਨ ਹੋਵੇ। ਤਾਂ ਹੁਣ ਜਿਹੜੇ ਛੋਟੇ ਛੋਟੇ ਬੱਚੇ ਨੇ, ਇਹ ਤਿਰੰਗਾ ਦੀ ਡਰੈਸ ਦੇ ਵਿੱਚ ਆਏ ਨੇ, ਇਹਨਾਂ ਦਾ ਵੀ ਮੇਨ ਮੋਟਿਵ ਇਹ ਹੈ ਵੀ ਤਾਂ ਕਿ ਇਹ ਦੇਸ਼ ਪ੍ਰੇਮ ਨੂੰ ਉਜਾਗਰ ਕਰ ਸਕਣ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.